ਸ੍ਰੀ ਅਨੰਦਪੁਰ ਸਾਹਿਬ ਵਿਖੇ ਚੋਰੀਆਂ ਦੀਆਂ ਵਾਰਦਾਤਾਂ ਥੰਮਣ ਦਾ ਨਾਮ ਨਹੀਂ ਲੈ ਰਹੀਆਂ। ਹੁਣ ਚੋਰਾਂ ਵੱਲੋਂ ਆਪ ਦੇ ਸੀਨੀਅਰ ਆਗੂ ਤੇ ਵਪਾਰ ਮੰਡਲ ਸ੍ਰੀ ਅਨੰਦਪੁਰ ਸਾਹਿਬ ਦੇ ਪ੍ਰਧਾਨ ਦੀਪਕ ਆਂਗਰਾ ਦੇ ਘਰ ਚੋਰੀ ਦੀ ਘਟਨਾ ਨੂੰ ਅੰਜਾਮ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸਬੰਧੀ ਜਾਣਕਾਰੀ ਦਿੰਦਿਆਂ ਦੀਪਕ ਆਂਗਰਾ ਨੇ ਦੱਸਿਆ ਕਿ ਸਵੇਰੇ ਜਦੋਂ 9 ਵਜੇ ਦੇ ਕਰੀਬ ਮਿਸਤਰੀ ਆਪਣਾ ਸਮਾਨ ਲੈਣ ਲਈ ਘਰ ਪਹੁੰਚੇ ਤਾਂ ਉਨ੍ਹਾਂ ਦੱਸਿਆ ਕਿ ਤੁਹਾਡੇ ਨਵੇਂ ਬਣ ਰਹੇ ਘਰ ਦੇ ਮੁੱਖ ਗੇਟ ਦਾ ਤਾਲਾ ਟੁੱਟਿਆ ਹੋਇਆ ਹੈ ਤੇ ਦੇਖਣ ਤੋਂ ਲੱਗਦਾ ਹੈ ਕਿ ਚੱਬਲ ਦੇ ਨਾਲ ਤਾਲੇ ਨੂੰ ਤੋੜਿਆ ਗਿਆ ਹੋਵੇ। ਉਨ੍ਹਾਂ ਦੱਸਿਆ ਕਿ ਅੰਦਰਲੇ ਦਰਵਾਜ਼ਿਆਂ ਦੇ ਤਾਲੇ ਵੀ ਕੱਟੇ ਹੋਏ ਸਨ ਤੇ ਚੋਰ ਬੈੱਡ ਵਿੱਚੋਂ ਸਾਰਾ ਸਮਾਨ, ਇੱਕ ਫਰਿਜ, ਪਲੰਬਰ ਦੀਆਂ ਮਸ਼ੀਨਾਂ, ਟਾਈਲਾਂ ਵਾਲੇ ਮਿਸਤਰੀ ਦੀਆਂ ਮਸ਼ੀਨਾਂ ਤੇ 15 ਦੇ ਕਰੀਬ ਵੱਡੇ ਪਤੀਲੇ ਆਦਿ ਲੈ ਗਏ, ਜਿਨ੍ਹਾਂ ਦੀ ਕੀਮਤ ਲੱਖਾਂ ਰੁਪਏ ਬਣਦੀ ਹੈ। ਦੀਪਕ ਆਂਗਰਾ ਨੇ ਦੱਸਿਆ ਕਿ ਇਹ ਸਾਰਾ ਸਮਾਨ ਚੋਰੀ ਕਰਕੇ ਲਿਜਾਣਾ ਕਿਸੇ ਇੱਕ ਦੋ ਬੰਦਿਆਂ ਦੇ ਵੱਸ ਦੀ ਗੱਲ ਨਹੀਂ ਹੈ, ਚੋਰੀ ਲਈ ਜ਼ਿਆਦਾ ਬੰਦੇ ਆਏ ਹੋਣਗੇ ਤੇ ਇਨਾ ਜ਼ਿਆਦਾ ਤੇ ਭਾਰੀ ਸਮਾਨ ਲਿਜਾਣ ਲਈ ਗੱਡੀ ਵੀ ਵਰਤੀ ਹੋਵੇਗੀ। ਉਨ੍ਹਾਂ ਦੱਸਿਆ ਕਿ ਇਸ ਸੰਬੰਧੀ ਪੁਲਿਸ ਨੂੰ ਜਾਣਕਾਰੀ ਦੇ ਦਿੱਤੀ ਗਈ ਹੈ। ਦੇਖੋ ਪੂਰੀ ਰਿਪੋਰਟ। PB prime update ਦੇ ਲਈ ਗਗਨ ਭਮਰਾ ਦੀ ਰਿਪੋਰਟ।
ਤਕਰੀਬਨ ਸਵੇਰੇ 9 ਕੁ ਵਜੇ ਜੋ ਟਾਈਲਾਂ ਲਗਾਉਂਦੇ ਸਾਡੇ ਘਰ ਦਿਨੇਸ਼ ਲੜਕਾ, ਮੈਨੂੰ ਉਹਦੀ ਕੋਲ ਆਈ ਕਿ ਭਾਜੀ, ਮੇਰੀ ਨਾ ਮਸ਼ੀਨਾਂ ਇੱਥੇ ਨਹੀਂ ਹੈ ਤੇ ਤੁਹਾਡਾ ਜਿਹੜਾ ਮੇਨ ਗੇਟ ਹੈ, ਇਹਦਾ ਲੋਕ ਟੁੱਟਿਆ ਪਿਆ ਤੇ ਤੁਸੀਂ ਜੋ ਰੂਮ ਦੇ ਵਿੱਚ ਬੈੱਡ ਰੱਖ ਕੇ ਗਏ ਥੇ, ਦੀਵਾਨ ਬੈੱਡ, ਉਹ ਵੀ ਨਾ ਯਾਨੀ ਕਿ ਆਪਣੀ ਜਗ੍ਹਾ ਤੇ ਨਹੀਂ ਹੈ, ਇਹ ਇੱਧਰ ਉੱਧਰ ਖਿਲਰਿਆ ਪਿਆ ਸਮਾਨ। ਤੇ ਮੈਂ ਕਿਹਾ ਸਮਾਨ ਖਿਲਰਿਆ ਮਤਲਬ ਕਿ ਕੋਈ ਗਿਰ ਗਿਆ ਜਾਂ ਕਿਆ ਹੋ ਗਿਆ? ਕਹਿੰਦਾ ਨਹੀਂ ਭਾਜੀ, ਸਾਰਾ ਸਮਾਨ ਨਹੀਂ ਤੁਹਾਡਾ ਅਪਸੈਟ ਹੋਇਆ ਪਿਆ, ਤੁਸੀਂ ਜਲਦੀ ਆਓ, ਲੱਗਦਾ ਚੋਰੀ ਹੋਈ। ਔਰ ਮੇਰਾ ਸਮਾਨ ਵੀ ਹੈ ਨਹੀਂ, ਪੀਓਪੀ ਵਾਲੇ ਦਾ ਸਮਾਨ ਵੀ ਹੈ ਨਹੀਂ ਇੱਥੇ, ਜੋ ਡਾਊਨ ਸੀਲਿੰਗ ਕਰਿਆ ਕਰਦਾ ਉਹਨਾਂ ਦਾ ਸਮਾਨ ਵੀ ਹੈ ਨਹੀਂ ਹੈ। ਸਾਡੀਆਂ ਸਾਰਿਆਂ ਦੀਆਂ ਮਸ਼ੀਨਾਂ ਗਾਇਬ ਹੋ ਗਈਆਂ। ਮੈਂ ਤੇ ਮੇਰੀ ਵਾਈਫ ਜਦੋਂ ਘਰ ਆਏ ਔਰ ਮੈਂ ਮਿਸਤਰੀ ਉਹਨੂੰ ਨਾਲ ਲਿਆ ਆਪਣੇ, ਜਦੋਂ ਆਪਾਂ ਘਰ ਪੁੱਜੇ ਤਾਂ ਦੇਖਿਆ ਜੋ ਦੀਵਾਨ ਬੈੱਡ ਸੀਗਾ ਉਸ ਰੂਮ ਦੇ ਵਿੱਚ, ਉਹ ਅਸੀਂ ਜਦੋਂ ਮਕਾਨ ਆਪਣਾ ਸ਼ਿਫਟ ਕੀਤਾ ਤਾਂ ਦੀਵਾਨ ਬੈੱਡ ਭਰ ਕੇ ਦੀਵਾਨ ਦੇ ਉੱਪਰ ਅਸੀਂ ਚਾਰ ਜਣਿਆਂ ਨੇ ਉਸ ਦੀਵਾਨ ਨੂੰ ਰੱਖਿਆ ਤੇ ਉਸ ਦੇ ਉੱਪਰ ਮੈਂ ਉਸ ਦੀ ਢੋ ਜੋ ਹੁੰਦੀ ਹੈ ਬੈਕ ਸਾਈਡ ਵਾਲੀ, ਉਹ ਉੱਪਰ ਰੱਖ ਕੇ ਅਸੀਂ ਦੂਸਰੇ ਮਕਾਨ 'ਚ ਸ਼ਿਫਟ ਕੀਤਾ ਕਿ ਉੱਥੇ ਛੋਟੀ ਜਗ੍ਹਾ ਸੀਗੀ, ਸਾਰਾ ਸਮਾਨ ਨਹੀਂ ਲੈ ਕੇ ਜਾ ਸਕਦੇ। ਸੋ ਜਦੋਂ ਮੈਂ ਆਇਆ ਤਾਂ ਦੇਖਿਆ ਉਹ ਬੈੱਡ ਉੱਪਰ ਤੋਂ ਲਾਹਿਆ ਪਿਆ ਹੈ, ਨੀਚੇ ਪਿਆ ਥਾ। ਉਹ ਦੀਵਾਨ ਦੋਨੋਂ ਖਾਲੀ ਹੋ ਗਏ। ਸਮਾਨ ਜੋ ਉਹਦੇ ਅੰਦਰ ਪਿਆ ਸੀ, ਜੋ ਸਾਡੀ ਗਿਫਟ ਆਈਟਮ ਸੀਗੀਆਂ, ਜੋ ਕੁਝ ਵੀ ਥਾ, ਉਹ ਸਾਰਾ ਉਸ ਵਿੱਚੋਂ ਨਿਕਲ ਗਿਆ। ਉਸ ਤੋਂ ਬਾਅਦ ਆਪਾਂ ਗਏ ਨੀਚੇ ਵਾਲੇ ਪੋਰਸ਼ਨ ਦੇ ਵਿੱਚ, ਜਿੱਥੇ ਮੈਂ ਪਹਿਲੇ ਹਲਵਾਈ ਦਾ ਕੰਮ ਕਰਦਾ ਸੀ। ਉੱਥੇ ਸਾਡਾ ਕਾਫੀ ਭਾਂਡੇ ਵਗੈਰਾ ਹੋਰ ਜੋ ਵੀ ਸਮਾਨ ਸੀਗਾ ਉਹ ਪਿਆ ਥਾ ਤੇ ਉਹ ਸਮਾਨ ਤਕਰੀਬਨ ਬੜੇ ਬੜੇ ਪਤੀਲੇ ਹੋ ਗਏ, ਇੱਕ ਛੋਟਾ ਕੋਈ ਰੈੱਡ ਬੁੱਲ ਟਾਈਪ ਦਾ ਫਰਿੱਜ ਸੀਗਾ, ਹੋਰ ਮੇਰਾ ਕਾਫੀ ਕੀਮਤੀ ਸਮਾਨ, ਉਹ ਸਾਰਾ ਹੀ ਉੱਥੋਂ ਚੋਰੀ ਹੋ ਗਿਆ। ਇਹ ਤਕਰੀਬਨ ਤਕਰੀਬਨ 4 ਤੋਂ 5 ਲੱਖ ਦੇ ਵਿੱਚ ਇਹ ਸਮਾਨ ਜੋ ਇਹਦੀ ਕੀਮਤ ਇਹ ਬਣ ਸਕਦੀ ਹੈ, ਕਿਉਂਕਿ ਜੋ ਮਿਸਤਰੀਆਂ ਦੀਆਂ ਮਸ਼ੀਨਾਂ ਅੱਜ ਕੱਲ੍ਹ, ਇਹਨਾਂ ਦੇ ਇਕਵਿਪਮੈਂਟ ਤੁਹਾਨੂੰ ਪਤਾ ਸਾਰੇ ਮਹਿੰਗੇ ਹੀ ਆਉਂਦੇ ਨੇ। ਤੇ ਜੋ ਮੇਰਾ ਸਮਾਨ ਗਿਆ ਹੈ, ਮੈਂ ਉਹਦਾ ਅੰਦਾਜ਼ਨ ਤੁਹਾਨੂੰ ਦੱਸ ਰਿਹਾ ਹੈ, ਤਕਰੀਬਨ ਸਾਰਾ ਟੋਟਲ ਮਿਲਾਇਆ ਜਾਏ, ਤਕਰੀਬਨ ਤਕਰੀਬਨ 4 ਔਰ 5 ਦੇ ਵਿੱਚ ਇਸ ਦੀ ਕੀਮਤ ਬਣ ਸਕਦੀ ਹੈ।
ਨਹੀਂ।
ਪੁਲਿਸ ਆਪਣੀ ਜਾਂਚ 'ਚ ਜੁਟੀ ਹੋਈ ਹੈ, ਤਫਤੀਸ਼ ਉਹਨਾਂ ਦੀ ਜਾਰੀ ਹੈ ਜੀ।